ਇਹ ਨਾ ਵੀਰ ਜੀ, ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਕਾ ਨਾਂ ਤਾਂ ਮੇਰਾ ਕਾਬਲ ਸੁਲਤਾਨ ਵਾਲੀਆ ਸੀਗਾ ਪਹਿਲਾਂ।
ਕਾਬਲ ਸੁਲਤਾਨ ਵਾਲੀ, ਹਾਂਜੀ।
ਜਦੋਂ ਮੈਂ ਮੇਰੀ ਕੈਸਟ ਆਈ ਆਨੰਦ ਚ।
ਹਾਂਜੀ, ਭਾਜੀ ਦੀ ਡੈਥ ਤੋਂ ਬਾਅਦ,
ਨਾ, ਹਾਂਜੀ ਹਾਂਜੀ, ਇਹਨਾਂ ਆਪਣੇ ਗੁਰੂ ਜੀ ਦੀ ਆਪਣਾ ਡੈਥ ਤੋਂ ਬਾਅਦ।
ਇਹਨਾਂ ਦੀ ਡੈਥ ਤੋਂ ਬਾਅਦ। ਅੱਛਾ,
ਹਾਂਜੀ ਹਾਂਜੀ, major rajasr\thani ਜੀ ਜੀ ਦੀ ਡੈਥ ਤੋਂ ਬਾਅਦ
ਹਾਂਜੀ ਹਾਂਜੀ।
ਉਹ ਮੇਰੀ ਕੈਸਟ ਆਈ ਟੋਟੇ ਟੋਟੇ ਹੋ ਗਏ ਸੂਰਮੇ।
ਟੋਟੇ ਟੋਟੇ ਹੋ ਗਏ ਸੂਰਮੇ, ਬੜੀ ਬਹੁਤ ਹੀ ਪਪੂਲਰ ਕੈਸਟ ਸੀ ਤੁਹਾਡੀ,
ਹਾਂਜੀ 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 ਹਾਂ ਹਾਂਜੀ ਹਾਂਜੀ, ਉਹ ਤਾਂ ਬੜਾ ਸਰੋਤਿਆਂ ਨੇ ਬਹੁਤ ਹੀ ਮਾਣ ਦਿੱਤਾ।
ਬਹੁਤ ਜ਼ਿਆਦਾ ਮਾਣ ਦਿੱਤਾ। ਹਾਂਜੀ,
ਹਾਂਜੀ, ਉਸ ਟਾਈਮ ਮੈਂ ਉਹਨਾਂ ਨੂੰ ਕਿਹਾ ਵੀ ਸੀਗਾ ਵੀ ਮੇਰਾ ਨਾਂ ਹੈ ਕਾਬਲ ਸੁਲਤਾਨ ਵਾਲੀਆ।
ਕਾਬਲ ਸੁਲਤਾਨ ਵਾਲੀ।
ਹਾਂਜੀ ਹਾਂਜੀ ਹਾਂਜੀ, ਆਨੰਦ ਕੰਪਨੀ।
ਕਿੰਨਾਂ ਨੂੰ? ਆਨੰਦ ਕੰਪਨੀ ਵਾਲੇ। ਠੀਕ ਠੀਕ ਹੈ, ਠੀਕ ਹੈ।
ਹਾਂਜੀ, ਬਠਿੰਡਾ ਵਾਲਿਆਂ ਨੂੰ, ਜੋ ਬਠਿੰਡੇ ਆ ਆਨੰਦ ਕੰਪਨੀ, ਉਹਨਾਂ ਨੂੰ ਮੈਂ ਕਿਹਾ ਸੀ ਵੀ ਮੇਰਾ ਨਾਂ ਹੈ ਕਾਬਲ ਸੁਲਤਾਨ ਵਾਲੀਆ।
ਹਾਂਜੀ ਹਾਂਜੀ ਜੀ।
ਉਹ ਆਂਦੇ ਵੀ ਕਾਬਲ ਜੀ ਇਹ ਕੋਈ ਗੱਲ ਨਹੀਂ ਹੁੰਦੀ, ਆਪਾਂ ਅਖਬਾਰ 'ਚ ਕਢਾ ਦਿੰਨੇ ਆ, ਉਹ ਕਰ ਦਿੰਨੇ ਆ, ਆਪਾਂ ਨਾ ਵੀ ਤੁਹਾਡੀ ਆਵਾਜ਼ ਬਿਲਕੁਲ ਮੇਜਰ ਭਾਜੀ ਨਾਲ ਮਿਲਦੀ ਆ ਤੇ ਅੱਗੇ ਰਾਜਸਥਾਨੀ ਲਾ ਦਿੰਨੇ ਆ।
ਹੂੰ ਹੂੰ ਠੀਕ ਹੈ।
ਮੈਂ ਉਹਨਾਂ ਨੂੰ ਕਿਹਾ ਸੀ ਵੀ ਕੋਈ ਇਤਰਾਜ਼ ਨਾ ਕਰੇ ਆਪਣੇ ਤੇ।
ਹਾਂਜੀ ਹਾਂਜੀ
ਉਹ ਕਹਿੰਦੇ ਨਹੀਂ, ਉਸ ਤਰ੍ਹਾਂ ਤਾਂ ਇਹ ਹੁਣ ਹਿੰਦੁਸਤਾਨ ਹੈ, ਕੌਣ ਇੱਕ ਤਰ੍ਹਾਂ ਕੋਈ ਵੀ ਰਾਜਸਥਾਨੀ ਕਹਿ ਸਕਦਾ।
ਹਾਂਜੀ।
ਤੇ ਮੈਂ ਵੀ ਚਲੋ ਠੀਕ ਆ।
ਹੂੰ
ਇਹ ਜੋ ਮੇਰਾ ਰਾਜਸਥਾਨੀ ਅੱਗੇ ਨਾਂ ਲੱਗਾ ਹੈ, ਇਹ ਸਿਰਫ ਆਨੰਦ ਕੰਪਨੀ ਨੇ ਸਰ ਲਾਇਆ ਸੀਗਾ, ਇਹ ਮੈਂ ਕੋਈ ਆਪਦੇ ਕੋਲੋਂ ਨਹੀਂ ਲਾਇਆ।
ਹਾਂਜੀ। ਅੱਛਾ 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 ਅੱਛਾ। ਕਾਬਲ ਸੁਲਤਾਨ ਵਾਲੀਏ ਨੂੰ kabal rajasthani ਆਨੰਦ ਕੰਪਨੀ ਵਾਲਿਆਂ ਨੇ ਜਿਹੜਾ ਨਾਮ ਦਿੱਤਾ, ਜਿਵੇਂ ਕਿ ਮੇਜਰ ਜੀ ਨੂੰ ਜਿਹੜਾ ਰਾਜਸਥਾਨੀ ਨਾਮ ਆ ਉਹ ਅਤੁਲ ਸ਼ਰਮਾ ਜੀ ਨੇ ਦਿੱਤਾ ਸੀ।
ਹਾਂਜੀ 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 ਹਾਂਜੀ, ਜਿਵੇਂ ਉਹਨਾਂ ਨੂੰ ਅਤੁਲ ਸ਼ਰਮਾ ਜੀ ਨੇ ਦੇਤਾ, ਮੈਨੂੰ ਜੋ ਰਾਜਸਥਾਨੀ ਨਾਮ ਦਿੱਤਾ ਸੀਗਾ, ਹੋਰ ਕੋਈ ਮੈਂ ਰਾਜਸਥਾਨ ਦੇ ਰਹਿਣ ਵਾਲਾ ਨਹੀਂ, ਰਹਿਣ ਵਾਲਾ ਤਾਂ ਮੈਂ ਪੰਜਾਬ ਦਾ ਹੀ ਆ।
ਅਤੁਲ ਸ਼ਰਮਾ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਫਿਰੋਜ਼ਪੁਰ ਜ਼ਿਲ੍ਹੇ
ਹਾਂਜੀ, ਫਿਰੋਜ਼ਪੁਰ ਮੇਰਾ ਜ਼ਿਲ੍ਹਾ ਹੈ, ਉਹੀ ਮੇਰਾ ਪਿਛੋਕੜ ਹੈ, ਉੱਥੇ ਹੀ ਜੰਮੇ ਪਲੇ ਆ, ਉੱਥੇ ਹੀ ਖੇਡੇ ਆ।
ਜੀ। ਅੱਛਾ, ਇਹ ਤੁਹਾਡਾ ਮਤਲਬ ਤੁਸੀਂ ਰਾਜਸਥਾਨੀ ਬਣ ਗਏ।
ਤੇ
ਟੋਟੇ ਟੋਟੇ ਹੋ ਗਏ ਸੂਰਮੇ ਜਿਹੜੀ ਤੁਹਾਡੀ ਐਲਬਮ ਸੀਗੀ, ਬੇਹੱਦ ਵਿਕੀ, ਜਾਂ ਮੈਂ ਇਹ ਵੀ ਕਹਾਂ ਕਿ ਬਲੈਕ ਦੇ ਵਿੱਚ ਵੀ ਬਹੁਤ ਵਿਕੀ, ਯਾਨੀ ਕਿ ਕੰਪਨੀ ਕੋਲੋਂ ਸਪਲਾਈ ਨਹੀਂ ਪੂਰੀ ਹੋ ਰਹੀ ਇੰਨੀ ਉਹ ਕੈਸਟ ਵਿਕੀ, ਔਰ ਹਰ ਗੁਰੂ ਘਰ ਦੇ ਵਿੱਚ ਤੁਹਾਡੇ ਗੀਤ ਵੱਜਦੇ ਸੀਗੇ।
ਜੀ ਸਰ,
ਉਹਦੇ ਉਸ ਧਾਰਮਿਕ ਟੇਪ ਦੇ ਵਿੱਚੋਂ ਦੋ ਬੋਲ ਜ਼ਰੂਰ ਸਾਂਝੇ ਕਰੋ, ਜਿਹੜਾ ਉਹਦੇ ਵਿੱਚੋਂ ਗੀਤ ਕੋਈ ਵੀ ਗੀਤ ਸਾਡੇ ਸਰੋਤਿਆਂ ਨਾਲ ਜ਼ਰੂਰ ਟੋਟੇ ਟੋਟੇ ਹੋ ਗਏ ਸੂਰਮੇ ਦੇ ਵਿੱਚੋਂ ਜ਼ਰੂਰ ਸਾਂਝਾ ਕਰੋ।
ਜੀ ਸਰ। ਕਹਿੰਦਾ ਉਹ ਤੇਰਾ ਖਾਲਸਾ ਪੰਥ ਬਾਜਾਂ ਵਾਲਿਆ, ਜਿਹੜੇ ਸਿੰਘ ਇਹਨੂੰ ਮਨ ਚ ਵਸਾ ਲਿਆ,
ਹੂੰ ਜੀ,
ਉਹ ਨਾ ਦੁੱਖਾਂ ਤੋਂ ਕਦੇ ਵੀ ਘਬਰਾਇਆ, ਉਹ ਟੋਟੇ ਟੋਟੇ ਹੋ ਗਏ ਸੂਰਮੇ, ਉਹਨਾਂ ਸਿੱਖੀ ਨੂੰ ਦਾਗ ਨਾ ਲਾਇਆ।
ਵਾਹ ਜੀ।
ਉਹ ਟੋਟੇ ਟੋਟੇ ਹੋ ਗਏ ਸੂਰਮੇ, ਉਹਨਾਂ ਸਿੱਖੀ ਨੂੰ ਦਾਗ ਨਾ ਲਾਇਆ।